ਸਿੱਖੀ ਰੱਖੀ ਆ ਪਿਆਰੀ ਜਿਨ੍ਹਾਂ ਜਾਨ ਆਪਣੀ ਤੋਂ, ਜਾਣੇ ਜਾਂਦੇ ਵਿੱਚ ਦੁਨੀਆ ਦੇ ਸ਼ਾਨ ਆਪਣੀ ਤੋਂ। ਬਈ ਸਿੱਖੀ ਰੱਖੀ ਆ ਪਿਆਰੀ ਜਿਨ੍ਹਾਂ ਜਾਨ ਆਪਣੀ ਤੋਂ, ਜਾਣੇ ਜਾਂਦੇ ਵਿੱਚ ਦੁਨੀਆ ਦੇ ਸ਼ਾਨ ਆਪਣੀ ਤੋਂ। ਵਿੱਚ ਇਤਿਹਾਸ ਦੇ ਸ਼ਾਨ ਵੱਖਰੀ ਬੱਬਰ ਸ਼ੇਰਾਂ ਦੀ, rangrete guru ke bete ਕੌਮ ਹੈ ਮਰਦ ਦਲੇਰਾਂ ਦੀ। rangrete guru ke bete ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਇਸ ਕੌਮ ਦਾ ਭਾਈ ਜੈਤਾ ਜੀ ਮਾਣ ਵਧਾਇਆ ਏ, ਕਲਗੀਧਰ ਦਸ਼ਮੇਸ਼ ਪਿਤਾ ਤੋਂ ਵਰ ਇਹ ਪਾਇਆ ਏ। ਇਸ ਕੌਮ ਦਾ ਭਾਈ ਜੈਤਾ ਜੀ ਮਾਣ ਵਧਾਇਆ ਏ, ਕਲਗੀਧਰ ਦਸ਼ਮੇਸ਼ ਪਿਤਾ ਤੋਂ ਵਰ ਇਹ ਪਾਇਆ ਏ। ਕਲਗੀਧਰ ਦੀਆਂ ਇਸ ਕੌਮ ਤੇ ਬੜੀਆਂ ਮਿਹਰਾਂ ਜੀ, rangrete guru ke bete ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਜਦੋਂ ਕਦੇ ਵੀ ਪੰਥ ਉੱਤੇ ਹੈ ਭੀੜੀ ਆਣ ਪਈ, ਵਿੱਚ ਮੈਦਾਨੇ ਸਿਰ ਬੰਨ੍ਹ ਕੱਫਣ ਝੱਟ ਆ ਜਾਣ ਬਈ। ਜਦੋਂ ਕਦੇ ਵੀ ਪੰਥ ਉੱਤੇ ਹੈ ਭੀੜੀ ਆਣ ਪਈ, ਵਿੱਚ ਮੈਦਾਨੇ ਸਿਰ ਬੰਨ੍ਹ ਕੱਫਣ ਝੱਟ ਆ ਜਾਣ ਬਈ। ਡਟ ਜਾਂਦੇ ਨੇ ਵਿੱਚ ਮੋਰਚੇ ਲਾਉਣ ਨਾ ਦੇਰਾਂ ਬਈ। ਉਹ ਡਟ ਜਾਂਦੇ ਨੇ ਵਿੱਚ ਮੋਰਚੇ ਲਾਉਣ ਨਾ ਦੇਰਾਂ ਜੀ। rangrete guru ke bete ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਸਿੱਖ ਕੌਮ ਨੂੰ ਰਹੂ ਹਮੇਸ਼ਾ ਮਾਣ ਸ਼ਹੀਦਾਂ ਤੇ, ਰਹੇ ਉਤਰਦੇ ਪੂਰੇ ਯੋਧੇ ਖਰੇ ਉਮੀਦਾਂ ਤੇ। ਸਿੱਖ ਕੌਮ ਨੂੰ ਰਹੂ ਹਮੇਸ਼ਾ ਮਾਣ ਸ਼ਹੀਦਾਂ ਤੇ, ਰਹੇ ਉਤਰਦੇ ਪੂਰੇ ਯੋਧੇ ਖਰੇ ਉਮੀਦਾਂ ਤੇ। ਕੀਤੀ ਨਹੀਂ ਪਰਵਾਹ, ਉਹ ਕੀਤੀ ਨਹੀਂ ਪਰਵਾਹ ਕਦੇ ਵੀ ਟੁੱਕਰ ਟੇਰਾਂ ਦੀ। rangrete guru ke bete ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਪੜ੍ਹ ਕੁਲਦੀਪ ਇਤਿਹਾਸ ਵੇਖ ਲਓ ਮਰਦ ਦਲੇਰਾਂ ਦਾ। ਪੜ੍ਹ ਕੁਲਦੀਪ ਇਤਿਹਾਸ ਵੇਖ ਲਓ ਮਰਦ ਦਲੇਰਾਂ ਦਾ, ਨਾਲ ਖੂਨ ਦੇ ਪਿਆ ਏ ਰੰਗਿਆ ਬੱਬਰ ਸ਼ੇਰਾਂ ਦਾ। ਪੜ੍ਹ ਕੁਲਦੀਪ ਇਤਿਹਾਸ ਵੇਖ ਲਓ ਮਰਦ ਦਲੇਰਾਂ ਦਾ, ਨਾਲ ਖੂਨ ਦੇ ਪਿਆ ਏ ਰੰਗਿਆ ਬੱਬਰ ਸ਼ੇਰਾਂ ਦਾ।
ਕਰੇ ਸ਼ਾਂਤ ਜੀ ਜਸ ਰੰਧਾਵਾ ਸੁਬ੍ਹਾ ਸਵੇਰਾਂ ਬਈ। ਉਹ ਕਰੇ ਸ਼ਾਂਤ ਜੀ ਜਸ ਰੰਧਾਵਾ ਸੁਬ੍ਹਾ ਸਵੇਰਾਂ ਬਈ। ਰੰਘਰੇਟੇ ਗੁਰੂ ਕੇ ਬੇਟੇ, ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ। ਰੰਘਰੇਟੇ ਗੁਰੂ ਕੇ ਬੇਟੇ, ਰੰਘਰੇਟੇ ਗੁਰੂ ਕੇ ਬੇਟੇ, ਕੌਮ ਹੈ ਮਰਦ ਦਲੇਰਾਂ ਦੀ। ਰੰਘਰੇਟੇ ਗੁਰੂ ਕੇ ਬੇਟੇ, ਕੌਮ ਹੈ ਮਰਦ ਦਲੇਰਾਂ ਦੀ, ਕੌਮ ਹੈ ਬੱਬਰ ਸ਼ੇਰਾਂ ਦੀ।